ਵਾਹਿਗੁਰੂ ਸਾਹਿਬ ਜੀ। ਭਿੱਜੋ ਸਿੱਜੋ ਕੰਬਲੀ ਅੱਲਹ ਵਰਸੋ ਮੇਹੁ, ਜਾਏ ਮਿਲਾ ਤਿਨਾ ਸੱਜਣਾ ਟੁੱਟੋ ਨਾਹੀ ਨੇਹੁ। ਭਿੱਜੋ ਸਿੱਜੋ ਕੰਬਲੀ ਅੱਲਹ ਵਰਸੋ ਮੇਹੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਭਗਤ ਫਰੀਦ ਜੀ ਦੇ ਸ਼ਲੋਕਾਂ ਦੀ ਸੰਥਿਆ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਭਿੱਜੋ ਸਿੱਜੋ, ਭਿੱਜੋ ਥੋੜਾ ਭਾਰਾ ਬੋਲਿਆ ਜਾਵੇਗਾ, ਸਿੱਜੋ ਵੀ ਭਾਰਾ ਬੋਲਿਆ ਜਾਵੇਗਾ। ਕੰਬਲੀ ਬੱਬੇ ਦੇ ਨਾਲ ਇੱਥੇ ਵਿਸ਼ਰਾਮ, ਅੱਲਹ ਐੜੇ ਅਧਕ ਲਾਉਣੀ ਹੈ, ਭਾਰਾ ਬੋਲਿਆ ਜਾਵੇਗਾ। ਵਰਸੋ ਮੇਹੁ, ਮੰਮੇ ਲਾ ਲੰਮਾ ਕਰਕੇ ਬੋਲਣਾ, ਹਾਏ ਔਂਕੜ ਹੋ, ਮੇਹੁ ਮੇਹੁ ਇਸ ਤਰ੍ਹਾਂ ਬੋਲਣਾ ਹੈ। ਜਾਏ ਮਿਲਾ, ਇੱਥੇ ਆਪਾਂ ਜਮਕੀ ਲਾਵਾਂਗੇ। ਤਿਨਾ ਸੱਜਣਾ, ਇੱਥੇ ਵਿਸ਼ਰਾਮ। ਟੁੱਟੋ, ਤੱਤਾ ਬੋਲਣਾ, ਟੈਂਕਾ ਨਹੀਂ ਬੋਲਣਾ। ਜੇ ਟੈਂਕਾ ਲਾ ਕੇ ਬੋਲਾਂਗੇ ਫੇਰ ਉਚਾਰਨ ਹੋਵੇਗਾ ਟੁੱਟੋ। ਇੱਥੇ ਤੱਤਾ ਲੱਗਾ, ਟੈਂਕਾ ਨਹੀਂ ਹੈ। ਇਹਦਾ ਉਚਾਰਨ ਕਰਨਾ ਹੈ ਤੱਤੇ ਔਂਕੜ ਉੱਤੇ ਅਧਕ ਟੈਂਕਾ ਊੜੇ ਔਂਕੜ, ਟੁੱਟੋ। ਨਾਹੀ, ਇੱਥੇ ਠਮਕੀ। ਨੇਹੁ ਫਰੀਦਾ, ਇੱਥੇ ਜਮਕੀ। ਮੈਂ ਮੰਮੇ ਦਲਾਵਾਂ, ਮੈਂ ਭੁਲਾਵਾ, ਇਸ ਨੂੰ ਔਂਕੜ ਲਾ ਕੇ ਭੁਲਾਵਾ ਨਹੀਂ ਬੋਲਣਾ। ਹੋੜਾ ਲੱਗਾ ਹੈ, ਭੱਬੇ ਹੋੜਾ ਭੋ, ਲੱਲੇ ਕੰਨਾ ਵਵੇ ਕੰਨਾ, ਭੁਲਾਵਾ ਇਸ ਤਰ੍ਹਾਂ ਬੋਲਣਾ ਹੈ। ਪੱਗ ਪੱਪੇ ਅਧਕ ਲਾ ਕੇ ਭਾਰਾ ਬੋਲਣਾ ਹੈ। ਦਾ ਇੱਥੇ ਵਿਸ਼ਰਾਮ। ਮਤ ਮੰਮੇ ਅਧਕ। ਮੈਲੀ ਹੋਏ ਈੜੀ ਸਿਹਾਰੀ, ਜਾਏ ਈੜੀ ਸਿਹਾਰੀ। ਗਹਿਲਾ ਰੂਹ ਰਾਰੇ ਦਲੈਂਕੜ ਰੂ ਆਹੇ ਔਂਕੜ ਹੋ, ਰੂਹ ਇੱਥੇ ਜਮਕੀ ਲਾਉਣੀ ਹੈ। ਨਾ ਜਾਣਈ ਨਾਣਾ ਲਾਉਣਾ ਹੈ, ਇੱਥੇ ਵਿਸ਼ਰਾਮ। ਸੇਰ ਭੀ ਮਿੱਟੀ ਖਾਏ। ਫਰੀਦਾ ਇੱਥੇ ਜਮਕੀ। ਸ਼ੱਕਰ ਸੱਸੇ ਦੇ ਅਧਕ ਲੱਗੇਗੀ, ਭਾਰਾ ਬੋਲਿਆ ਜਾਵੇਗਾ। ਖੰਡ ਨਿਵਾਤ ਗੁੜ, ਇੱਥੇ ਵਿਸ਼ਰਾਮ ਲੱਗੇਗਾ। ਮਾਖਿਓ ਮਾਂਝਾ ਮੰਮੇ ਕੰਨਾ ਉੱਤੇ ਬਿੰਦੀ, ਝੱਜੇ ਕੰਨਾ ਮਾਂਝਾ। ਦੁੱਧ ਭਾਰਾ ਬੋਲਿਆ ਜਾਵੇਗਾ, ਦੁੱਧ ਅਧਕ ਲਾ ਕੇ ਬੋਲਣਾ ਹੈ। ਸੱਬੇ ਭੱਬੇ ਦੇ ਨਾਲ। ਵਸਤੂ ਮਿੱਠੀਆਂ ਐੜੇ ਕੰਨਾਂ ਉੱਤੇ ਬਿੰਦੀ, ਇੱਥੇ ਵਿਸ਼ਰਾਮ। ਰੱਬ ਇੱਥੇ ਠਮਕੀ। ਨਾ ਪੁੱਜਨ ਪੱਪੇ ਔਂਕੜ ਉੱਤੇ ਅਧਕ ਜੱਜਾ ਨੰਨੇ ਸਿਹਾਰੀ ਪੁੱਜਨ ਭਾਰਾ ਬੋਲਿਆ ਜਾਵੇਗਾ। ਤੁਧ ਭਾਰਾ ਬੋਲਣਾ ਹੈ। ਫਰੀਦਾ ਜਮਕੀ ਇੱਥੇ। ਰੋਟੀ ਮੇਰੀ ਕਾਠ ਕੀ, ਇੱਥੇ ਵਿਸ਼ਰਾਮ। ਲਾਵਣ ਲਾਵਣ ਪੋਲਾ ਬੋਲਣਾ ਹੈ। ਮੇਰੀ ਭੁੱਖ ਜਿਨ੍ਹਾਂ ਖਾਧੀ ਚੋਪੜੀ, ਚੱਚੇ ਹੋੜਾ ਚੋਪੜੀ, ਇੱਥੇ ਵਿਸ਼ਰਾਮ। ਘਣੇ ਨਾਣੇ ਲਾਂ ਸਹਿਣਗੇ, ਸਹਿਣ ਬੋਲ ਕੇ ਵਿੱਚ ਡਹਿ ਦੇਣੀ ਹੈ ਗੱਗੇ ਲਾਂ ਗੇ, ਸਹਿਣਗੇ ਇਕੱਠਾ ਬੋਲਣਾ, ਵੱਖ ਨਹੀਂ ਬੋਲਣਾ। ਦੁੱਖ ਰੁੱਖੀ ਰਾਰੇ ਅਧਕ ਭਾਰਾ ਬੋਲਣਾ ਹੈ। ਸੁੱਖੀ ਅਧਕ ਲਾ ਕੇ ਭਾਰਾ ਬੋਲਣਾ। ਖਾਏ ਈੜੀ ਸਿਹਾਰੀ ਕੈ ਕੱਕੇ ਦਲਾਵਾਂ, ਇੱਥੇ ਵਿਸ਼ਰਾਮ। ਠੰਡਾ ਪਾਣੀ ਪੀਓ ਫਰੀਦਾ, ਇੱਥੇ ਜਮਕੀ। ਦੇਖ ਪਰਾਈ ਚੋਪੜੀ, ਇੱਥੇ ਵਿਸ਼ਰਾਮ। ਨਾ ਨੰਨੇ ਕੰਨਾ ਤਰਸਾਏ ਈੜੀ ਲਾਂ ਲੰਮਾ ਕਰਕੇ ਬੋਲਣਾ ਤਰਸਾਏ। ਜੀਓ ਅੱਜ ਐੜੇ ਅਧਕ ਇੱਥੇ ਠਮਕੇ। ਨਾ ਸੁੱਤੀ ਸੱਸੇ ਦਾ ਅਧਕ ਲਾ ਕੇ ਬੋਲਣਾ ਸੁੱਤੀ। ਕੰਤ ਸਿਓ ਇੱਥੇ ਵਿਸ਼ਰਾਮ। ਅੰਗ ਮੁੜੇ ਮੁੜ ਜਾਏ ਜਾਏ ਪੁੱਛੋ ਦੁਹਾਗਣੀ, ਡੱਡੇ ਹੋੜਾ ਲਾਉਣਾ, ਔਂਕੜ ਨਹੀਂ ਲਾਉਣੀ। ਦੁਹਾਗਣੀ ਇੱਥੇ ਵਿਸ਼ਰਾਮ। ਤੁਮ ਕਿਉ ਰੈਣ ਨਾਣੇ ਸਿਹਾਰੀ ਵਿਹਾਇ ਅੱਜ ਨ ਸੁੱਤੀ ਕੰਤ ਸਿਓ ਅੰਗ ਮੁੜੇ ਮੁੜ ਜਾਏ ਜਾਏ ਪੁੱਛੋ ਦੁਹਾਗਣੀ ਤੁਮ ਕਿਉ ਰੈਣ ਵਿਹਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।